ਇਹ ਗੋਡ ਗਿਫਟ ਆ। ਅੱਜ ਤੋਂ 50 ਸਾਲ ਪਹਿਲਾਂ, 1900, ਜਦੋਂ 10 ਕੁ ਸਾਲ, ਆਪਣੇ ਆਪ ਹੀ ਸ਼ੌਂਕ ਮੈਂ ਸ਼ੁਰੂ ਤੋਂ ਕਰਨ ਲੱਗ ਪਿਆ ਸੀ।
ਤੁਹਾਨੂੰ ਬੋਲਣ 'ਚ ਤਕਲੀਫ ਬਚਪਨ ਤੋਂ ਸੀ ਜਾਂ ਬਾਅਦ ਵਿੱਚ?
ਨਹੀਂ, ਤਾਂ ਪਿਛਲੇ 2-1.5 ਸਾਲ ਹੋਇਆ ਕੈਂਸਰ ਹੋ ਗਿਆ ਸੀ।
ਕੈਂਸਰ ਹੋ ਗਿਆ ਸੀ ਤੁਹਾਨੂੰ?
ਕੈਂਸਰ ਜੀਭ ਕੱਟੀ ਗਈ ਹੈ ਨਾ। ਇੰਨਾ ਤਾਂ ਖਰਚਾ ਨਹੀਂ ਨਿਕਲਦਾ, ਕੁੜੀਆਂ ਦੀਆਂ ਫੀਸਾਂ ਜ਼ਿਆਦਾ, ਫਿਰ ਇੱਧਰ ਧਿਆਨ ਨਹੀਂ, ਕੰਮ ਵੱਲ ਧਿਆਨ ਦੇਣਾ ਪੈਂਦਾ ਸੀ। ਇਸ ਕਰਕੇ ਹੁਣ ਜਦੋਂ ਗੁੱਜੇ ਸਾਰੇ ਬੱਚੇ ਵਿਆਹ ਹੋ ਗਏ, ਹੁਣ ਕੁੜੀਆਂ ਨੇ ਜ਼ੋਰ ਲਾਇਆ, ਕਹਿੰਦੇ ਪਾਪਾ ਤੂੰ ਪੇਂਟਿੰਗ ਕਰਿਆ ਕਰ। ਸ਼ੌਂਕ ਦੇ ਨਾਲ ਫਿਰ ਖਰਚੇ ਵੀ ਪੂਰੇ ਕਰਨੇ ਪੈਂਦੇ। ਰੰਗ ਬਹੁਤ ਕੋਸਟਲੀ ਹੁੰਦੇ, ਮਹਿੰਗੇ ਹੁੰਦੇ, ਅਫੋਰਡ ਨਹੀਂ ਹੁੰਦੇ। ਇਸ ਕਰਕੇ ਦੁਬਾਰਾ ਫਿਰ ਕੁੜੀਆਂ ਨੇ ਮਿਹਨਤ ਕੀਤੀ ਤਾਂ ਦੁਬਾਰਾ ਰੰਗ ਰੁੰਗ ਲੈ ਕੇ ਫਿਰ ਸ਼ੁਰੂ ਕੀਤਾ। ਮੈਨੂੰ ਬਚਾਇਆ ਹੀ ਰੱਬ ਨੇ ਪੇਂਟਿੰਗ ਕਰਕੇ। ਸ਼ਾਇਦ ਉਹ ਪਹਿਲੀ ਸਟੇਜ ਸੀ, ਪਤਾ ਲੱਗ ਗਿਆ ਸੀ।
ਇੱਕ ਸਾਲ ਤਾਂ ਮੈਨੂੰ ਪਤਾ ਹੀ ਨਹੀਂ ਸੀ ਵੀ ਪਾਪਾ ਪੇਂਟਿੰਗ ਕਰਦੇ ਨੇ, ਨਹੀਂ ਪਤਾ ਸੀਗਾ।
ਅੱਛਾ, ਪਤਾ ਹੀ ਨਹੀਂ ਸੀਗਾ।
ਉਸ ਤੋਂ ਬਾਅਦ ਇੱਕ ਦਿਨ ਮਤਲਬ ਅਚਾਨਕ ਹੀ ਪਾਪਾ ਜੀ ਨੇ ਨਾ ਮੰਮਾ ਦੀ ਜਿਹੜੀ ਪੇਂਟਿੰਗ ਆ, ਇਹ ਬਣਾ ਕੇ ਸਾਨੂੰ ਗਿਫਟ ਕੀਤੀ।
ਓਕੇ।
ਜਦੋਂ ਉਹ ਲੈ ਕੇ ਮੇਰੇ ਅੱਗੇ ਆਏ ਤਾਂ ਮੈਨੂੰ ਨਾ ਮਤਲਬ ਹੂਬਹੂ ਇੱਦਾਂ ਲੱਗਿਆ ਕਿ ਮੇਰੇ ਅੱਗੇ ਮੇਰੇ ਮਦਰ ਇਨ ਲੋਅ ਦੀ ਜਿਹੜੀ ਆ ਉਹ ਖੁਦ ਆ ਗਏ ਹੋਏ ਨੇ। ਬਸ ਇੱਕ ਬੋਲ ਨਹੀਂ ਸੀ ਸਕਦੇ, ਬਟ ਉਹ ਸਾਰਾ ਕੁਛ ਉਹਨਾਂ ਦੇ ਵਿੱਚ ਮਤਲਬ ਉਹਨਾਂ ਨੇ ਜਾਨ ਪਾਤੀ ਹੋਈ ਸੀ ਉਸ ਫੋਟੋ ਦੇ ਵਿੱਚ, ਹੈ ਨਾ। ਤਾਂ ਉਸ ਤੋਂ ਬਾਅਦ ਅਸੀਂ ਵੀ ਪਾਪਾ ਜੀ ਨੂੰ ਪੂਰਾ ਸਪੋਰਟ ਕੀਤਾ ਕਿ ਤੁਸੀਂ ਮਤਲਬ ਇਹ ਜਿਹੜੀਆਂ ਪੇਂਟਿੰਗਸ ਨੇ ਉਹ ਦੁਬਾਰਾ ਤੋਂ ਸ਼ੁਰੂ ਕਰੋ। ਔਰ ਫਿਰ ਉਸ ਤੋਂ ਬਾਅਦ ਪਾਪਾ ਜੀ ਨੇ ਆਪਣੀਆਂ ਜਿਹੜੀਆਂ ਪੇਂਟਿੰਗਸ ਦਿਨ ਰਾਤ ਇੱਕ ਕਰਕੇ ਮਤਲਬ ਦੁਬਾਰਾ ਤੋਂ ਸ਼ੁਰੂ ਕਰ ਦਿੱਤੀਆਂ। ਵਾਕਈ ਇੱਕ ਹੁਨਰ ਨੂੰ ਪਹਿਚਾਣ ਨਹੀਂ ਕੋਈ ਮਤਲਬ ਦਿੰਦਾ ਹੈਗਾ। ਕਹਿਣ ਦਾ ਮਤਲਬ ਇਹ ਹੈ ਕਿ ਮੈਮ, ਜਿੱਦਾਂ ਹੁਣ ਇੱਕ ਪੇਂਟਿੰਗ ਆ, ਅਸੀਂ ਜਦੋਂ ਉਹਨੂੰ ਸੇਲ ਕਰਦੇ ਹਾਂ ਤਾਂ ਕਾਫੀ ਲੋਕ ਇਹ ਕਹਿੰਦੇ ਨੇ ਤੁਸੀਂ।
Punjab news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਜਿਸ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਉਹਨਾਂ ਦੇ ਵੱਲੋਂ ਬਹੁਤ ਖੂਬਸੂਰਤ ਪੇਂਟਿੰਗਸ ਤਿਆਰ ਕੀਤੀਆਂ ਜਾਂਦੀਆਂ ਨੇ। ਸੋ ਇੱਕ ਨਜ਼ਰ ਤੁਸੀਂ ਇਹਨਾਂ ਪੇਂਟਿੰਗਸ ਦੇ ਉੱਪਰ ਵੀ ਮਾਰ ਕੇ ਵੇਖਣੀ ਹੈ ਕਿ ਇਹ ਖੂਬਸੂਰਤ ਪੇਂਟਿੰਗ ਜਿਹੜੀਆਂ ਬਣਾਈਆਂ ਗਈਆਂ ਨੇ, ਉਹ ਸੋਹਣ ਲਾਲ ਜੀ ਦੇ ਵੱਲੋਂ ਤਿਆਰ ਕੀਤੀਆਂ ਗਈਆਂ ਨੇ ਤੇ ਇਹਨਾਂ ਦੀ ਜ਼ਿੰਦਗੀ ਦੀ ਕਹਾਣੀ ਅੱਜ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ, ਕਿਉਂਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਅਜਿਹਾ ਪੜਾਅ ਆਉਂਦਾ ਹੈ ਜਿਸ ਪੜਾਅ ਦੇ ਕਾਰਨ ਇਹਨਾਂ ਦੇ ਵੱਲੋਂ ਲੰਬਾ ਅਰਸਾ ਆਪਣੇ ਸ਼ੌਂਕ, ਆਪਣੇ ਹੁਨਰ ਤੋਂ ਕਿਨਾਰਾ ਕਰ ਲਿੱਤਾ ਜਾਂਦਾ ਹੈ। ਸੋ ਸੋਹਣ ਲਾਲ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ ਸੋਹਣ ਲਾਲ ਜੀ ਦੇ ਨਾਲ ਤੇ ਉਹਨਾਂ ਦੀ ਜ਼ਿੰਦਗੀ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅੰਕਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
Thank.
ਸੋ ਸਭ ਤੋਂ ਪਹਿਲਾਂ ਦੱਸੋ ਕਿ ਜਿਹੜਾ ਇਹ ਸ਼ੌਂਕ ਹੈ ਉਹ ਕਿਵੇਂ ਪੈਦਾ ਹੋਇਆ?
ਇਹ ਗੋਡ ਗਿਫਟ ਆ, ਅੱਜ ਤੋਂ 50 ਸਾਲ ਪਹਿਲਾਂ, 1900, ਜਦੋਂ 10 ਕੁ ਸਾਲ, ਆਪਣੇ ਆਪ ਹੀ ਸ਼ੌਂਕ ਮੈਂ ਸ਼ੁਰੂ ਤੋਂ ਕਰਨ ਲੱਗ ਪਿਆ ਸੀ। ਹਾਂ, ਉਦੋਂ ਹੌਲੀ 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 ਵਧੀ ਗਿਆ। ਹਾਂਜੀ।
ਕਿੰਨੇ ਸਾਲ ਦੀ ਉਮਰ ਦੇ ਵਿੱਚ ਇਹ ਪੇਂਟਿੰਗ ਦਾ ਸ਼ੌਂਕ ਪੈਦਾ ਹੋਇਆ ਸੀ?
8-9 ਸਾਲ ਦਾ ਸੀ।
ਅੱਛਾ, 8-9 ਸਾਲਾਂ ਦੇ।
52 ਦਾ ਮੇਰਾ ਡੇਟ ਆਫ ਬਰਥ ਆ ਅਤੇ ਬਾਹਰ 'ਚ ਰਹਿਣ 'ਚ ਮੈਂ ਉੱਦਾਂ ਹੀ ਮਰੂੰਡੇ ਵਾਲਿਆਂ ਦੀਆਂ, ਗੋਲ ਗੱਪੇ ਵਾਲਿਆਂ ਦੀਆਂ ਬਣਾਉਂਦਾ। 68 'ਚ ਮੈਂ ਵਾਟਰ ਕਲਰ ਕਰਨ ਲੱਗ ਪਿਆ ਸੀ ਵਧੀਆ। 68 ਵਿੱਚ ਇੱਕ ਭਗਵਾਨ ਰਾਮ ਲਕਸ਼ਮਣ ਅਤੇ ਰਾਵਣ ਦੇ ਉੱਪਰ ਹਨੂੰਮਾਨ ਨੇ ਮੋਢਿਆਂ 'ਤੇ ਚੱਕਿਆ, ਉਹ ਪੇਂਟਿੰਗ ਬਣਾਈ ਸੀ 68 69 ਤੋਂ। ਉਹੀ ਲਾਇਨ ਕਲੱਬ ਵਾਲਿਆਂ ਨੇ ਮੈਨੂੰ 25 ਮਹੀਨਾ 3 ਸਾਲ ਵਾਸਤੇ ਲਿਆ। ਹਾਂਜੀ। ਉਦੋਂ ਬਾਅਦ ਫਿਰ ਮੈਂ ਸਕੂਟਰਾਂ ਦਾ ਕੰਮ ਕਰਨ ਲੱਗ ਪਿਆ, ਮਕੈਨਿਕੀ ਪੜ੍ਹਾਈ ਛੱਡ ਕੇ। ਉਦੋਂ ਬਾਅਦ ਫਿਰ ਮੈਂ ਹੌਲੀ ਹੌਲੀ ਕਰਦਾ ਰਿਹਾ ਕਿੰਨੇ ਸਾਲ। 75 'ਚ ਮੈਂ ਸਰਦਾਰ ਸੋਭਾ ਸਿੰਘ ਜੀ ਉੱਥੇ ਪਾਲਮਪੁਰ ਨੂੰ ਰੇਤੇ ਰਹਿ ਕੇ ਆਉਂਦਾ ਸੀ ਦੋ ਦੋ ਤਿੰਨ ਤਿੰਨ ਦਿਨ। ਸ਼ੌਂਕ ਸੀ ਅਤੇ ਉੱਥੇ ਰਹਿ ਕੇ ਸਿੱਖ ਉਹਨਾਂ ਕੋਲੋਂ ਵੈਸੇ ਲੈ ਲਿਆ।
ਜੀ। ਤੇ ਅੰਕਲ ਜੀ, ਤੁਹਾਨੂੰ ਬੋਲਣ 'ਚ ਤਕਲੀਫ ਬਚਪਨ ਤੋਂ ਸੀ ਜਾਂ ਬਾਅਦ ਵਿੱਚ?
ਨਹੀਂ ਨਹੀਂ, ਤਾਂ ਪਿਛਲੇ 2-1.5 ਸਾਲ ਹੋਇਆ ਕੈਂਸਰ ਹੋ ਗਿਆ ਸੀ।
ਅੱਛਾ, ਕੈਂਸਰ ਹੋ ਗਿਆ ਸੀ ਤੁਹਾਨੂੰ?
ਕੈਂਸਰ ਆ, ਜੀਭ ਕੱਟੀ ਗਈ ਹੈ ਨਾ। ਹਾਂ, ਕੈਂਸਰ ਕਰਕੇ ਫਿਰ ਮੈਂ ਹੁਣ ਦੁਬਾਰਾ ਸ਼ੁਰੂ ਕੀਤੀਆਂ, 2005 'ਚ ਬੰਦ ਕਰਤੀਆਂ ਸੀ।
ਬੰਦ ਕਾਹਤੋਂ ਕੀਤੀਆਂ ਸੀਗੀਆਂ?
ਇੰਨਾ ਤਾਂ ਖਰਚਾ ਨਹੀਂ ਨਿਕਲਦਾ, ਕੁੜੀਆਂ ਦੀਆਂ ਫੀਸਾਂ ਜ਼ਿਆਦਾ, ਫਿਰ ਇੱਧਰ ਧਿਆਨ ਨਹੀਂ, ਕੰਮ ਵੱਲ ਧਿਆਨ ਦੇਣਾ ਪੈਂਦਾ ਸੀ। ਇਸ ਕਰਕੇ ਹੁਣ ਜਦੋਂ ਗੁੱਜੇ ਸਾਰੇ ਬੱਚੇ ਵਿਆਹ ਹੋ ਗਏ, ਹੁਣ ਕੁੜੀਆਂ ਨੇ ਜ਼ੋਰ ਲਾਇਆ, ਕਹਿੰਦੇ ਪਾਪਾ ਤੂੰ ਪੇਂਟਿੰਗ ਕਰਿਆ ਕਰ। ਤਾਂ ਹੁਣ 23 ਸਾਲ ਬਾਅਦ ਪਿਛਲੇ ਸਾਲ ਅਪ੍ਰੈਲ ਤੋਂ ਸ਼ੁਰੂ ਕੀਤੀਆਂ। ਹਾਂਜੀ।
ਤੇ ਅੰਕਲ ਜੀ, ਹੁਣ ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ 72 3 ਲੱਗਣ ਮਾਰਾ ਥ੍ਰੀ ਖਤਮ ਹੋ।
ਅੱਛਾ, ਤੇ ਇਸ ਉਮਰ ਦੇ ਵਿੱਚ ਪੇਂਟਿੰਗ ਕਰਦੇ ਹੋ, ਤੁਹਾਨੂੰ ਮਤਲਬ ਕਿ ਅੱਖਾਂ ਦਾ ਜ਼ੋਰ ਨਹੀਂ ਲੱਗਦਾ, ਨਜ਼ਰ ਨਹੀਂ ਕਮਜ਼ੋਰ ਹੁੰਦੀ?
ਮੈਂ ਅੱਖਾਂ ਐਨਕ ਲਾਉਣੀ ਪੈਂਦੀ ਹੈ, ਐਨਕਾਂ ਤੋਂ ਬਗੈਰ ਘੱਟ।
ਜੀ।
ਐਨਕ ਲਾਉਣੀ, ਇੱਕ ਕੰਮ ਮੇਰਾ ਵੈਲਡਿੰਗ ਦਾ ਨਾ, ਉਹਦੇ ਵੀ ਜ਼ੋਰ ਅੱਖਾਂ ਦੇ, ਵੈਲਡਿੰਗ ਕਰਦਾ।
ਸਾਰਾ ਦਿਨ ਉਹ ਦਾ ਕੰਮ ਵੈਲਡਿੰਗ ਕਰਦਾ, ਰਾਤ ਨੂੰ ਇਹ ਕਰੀਦੀ ਆ।
ਜੀ।
ਹਾਂਜੀ।
ਤੇ ਜਦੋਂ ਤੁਸੀਂ ਮਤਲਬ ਕਿ ਇੱਕ ਲੰਬਾ ਅਰਸਾ ਪੇਂਟਿੰਗ ਦੇ ਕੋਲੋਂ ਮਤਲਬ ਕਿਨਾਰਾ ਕਰ ਲਿਆ, ਤੇ ਉਸ ਵੇਲੇ ਤੁਹਾਡੇ ਮਨ ਦੇ ਵਿੱਚ ਨਹੀਂ ਵਲਵਲੇ ਉੱਠਦੇ ਸੀ ਕਿ ਇਹ ਮੇਰਾ ਸ਼ੌਂਕ ਹੈ, ਇਹ ਮੈਂ ਕਿੱਦਾਂ ਪੂਰਾ ਕਰੂੰ?
ਇਹ ਸ਼ੌਂਕ ਦੇ ਨਾਲ ਫਿਰ ਖਰਚੇ ਵੀ ਪੂਰੇ ਕਰਨੇ ਪੈਂਦੇ। ਰੰਗ ਬਹੁਤ ਕੋਸਟਲੀ ਹੁੰਦੇ, ਮਹਿੰਗੇ ਹੁੰਦੇ, ਅਫੋਰਡ ਨਹੀਂ ਹੁੰਦੇ।
ਜੀ।
ਇਸ ਕਰਕੇ ਦੁਬਾਰਾ ਫਿਰ ਕੁੜੀਆਂ ਨੇ ਮਿਹਨਤ ਕੀਤੀ ਤਾਂ ਦੁਬਾਰਾ ਰੰਗ ਰੁੰਗ ਲੈ ਕੇ ਫਿਰ ਸ਼ੁਰੂ ਕੀਤਾ।
ਅੱਛਾ ਜੀ।
ਹਾਂਜੀ, ਦੋ ਹੁਣ 1.5 ਸਾਲ ਤੋਂ।
ਤੇ ਪੇਂਟਿੰਗਸ ਸੇਲ ਨਹੀਂ ਕਰਦੇ ਤੁਸੀਂ?
ਹਾਂ, ਮੈਂ ਉੱਦਾਂ ਐਤਵਾਰ ਦੇ ਐਤਵਾਰ ਟੱਲਣ ਸਾਹਿਬ ਗੁਰਦੁਆਰੇ ਲਾਉਂਦਾ ਆ, ਉੱਥੇ ਸੇਲ ਕਰੀਏ ਜਾਂ ਫਿਰ ਗਲੀ ਬਾਬਾ ਦੇ ਮੇਲੇ 'ਤੇ। ਆਹ ਦੂਜੀ ਵਾਰ ਲਾਈਆਂ, ਪਹਿਲਾਂ ਮੈਂ ਪਿਛਲੇ ਸਾਲ ਲਾਈਆਂ ਸੀ, ਐਤਕੀ ਦੂਜੀ ਵਾਰ ਲਾਈਆਂ।
ਜੀ। ਸੋ ਮਤਲਬ ਕਿ ਬਹੁਤ ਹੀ ਟੈਲੈਂਟਡ ਹੋ ਤੁਸੀਂ ਨਾ, ਇਸ ਉਮਰ ਦੇ ਵਿੱਚ ਵੀ ਆਪਣੇ ਹੁਨਰ ਨੂੰ ਨਿਖਾਰਦੇ ਪਏ ਹੋ। ਤੇ ਜਦੋਂ ਪਤਾ ਲੱਗਾ ਸੀ ਕਿ ਤੁਹਾਨੂੰ ਕੈਂਸਰ ਦੀ ਬਿਮਾਰੀ ਹੈ, ਤੇ ਉਸ ਵੇਲੇ ਤੁਹਾਡੇ ਮਨ 'ਤੇ ਕੀ ਬੀਤੀ ਸੀ?
ਉਹ ਪਤਾ ਜੋ ਜੋ ਰੱਬ ਨੇ ਬੁਲਾਉਣਾ, ਲੈ ਜਾਣਾ। ਆਹ ਕੀ ਕਰ ਸਕਦੇ ਆ, ਜੇ ਆਪੇ ਤਾਂ ਕੋਸ਼ਿਸ਼ ਕਰਨੀ। ਮੈਨੂੰ ਬਚਾਇਆ ਹੀ ਰੱਬ ਨੇ ਪੇਂਟਿੰਗ ਕਰਕੇ ਸ਼ਾਇਦ। ਉਹ ਪਹਿਲੀ ਸਟੇਜ ਸੀ, ਪਤਾ ਲੱਗ ਗਿਆ ਸੀ ਅਤੇ ਉਹਨਾਂ ਨੇ ਕਿ ਹੈਰਾ ਕੱਢ ਦਿੱਤੀ ਹੈ ਅਜੀਬ ਆਹ ਸਾਰਾ ਇੱਥੇ ਆਪਰੇਸ਼ਨ ਕਰਕੇ ਤੋਂ ਕੈਂਸਰ ਪੀਸ ਕੱਢ ਦਿੱਤਾ ਸੀ।
ਹੁਣ ਠੀਕ ਹੋ?
ਹਾਂ, ਬਿਲਕੁਲ। ਹੁਣ ਦੁਬਾਰਾ ਇੱਕ ਸਾਲ ਜਾਂਦਾ ਰਿਹਾ, ਠੀਕ ਆ, ਕਹਿੰਦੇ ਓਕੇ ਬਿਲਕੁਲ।
ਸੋ ਬਾਬਾ ਜੀ ਦੇ ਪਰਿਵਾਰਕ ਮੈਂਬਰ ਵੀ ਮੌਜੂਦ ਹੈ, ਗੱਲਬਾਤ ਕਰਦੇ ਆ। ਮੈਂ ਬਹੁਤ ਬਹੁਤ ਸਵਾਗਤ।
Thank you ma'am.
ਜੀ।
ਸਤਿ ਸ਼੍ਰੀ
ਤੇ ਤੁਹਾਡੇ ਘਰ ਦੇ ਵਿੱਚ ਇੱਕ ਬਜ਼ੁਰਗ ਹੈ ਜਿਨ੍ਹਾਂ ਦੇ ਕੋਲ ਬਹੁਤ ਸਾਰਾ ਟੈਲੈਂਟ ਹੈ, ਤੇ ਉਹਨਾਂ ਦੇ ਹੁਨਰ ਨੂੰ ਵੇਖਣ ਤੋਂ ਬਾਅਦ ਤੁਹਾਨੂੰ ਖੁਸ਼ੀ ਮਹਿਸੂਸ ਹੁੰਦੀ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈ ਔਰ ਵੈਸੇ ਵੀ ਇਹ ਬਹੁਤ ਨਾਈਸ ਪਰਸਨ ਨੇ ਔਰ ਜੋ ਇਹਨਾਂ ਦੇ ਦਿਲ ਦਾ ਪਿਆਰ ਆ, ਉਹ ਸਾਡੇ ਸਾਰਿਆਂ ਦੇ ਸਾਹਮਣੇ ਇਹਨਾਂ ਨੇ ਆਪਣਾ ਇਸ ਪੇਂਟਿੰਗ ਦੇ ਨਾਲ ਮਤਲਬ ਕੱਢਿਆ ਹੋਇਆ ਬਾਹਰ। ਬਹੁਤ ਪਿਆਰ ਆ।
ਜੀ।
ਹਾਂਜੀ।
ਤੇ ਜਿਸ ਤਰੀਕੇ ਨਾਲ ਇਹਨਾਂ ਨੇ ਇੱਕ ਲੰਬਾ ਅਰਸਾ ਪੇਂਟਿੰਗ ਤੋਂ ਕਿਨਾਰਾ ਕਰਕੇ ਰੱਖਿਆ, ਤੇ ਪਰਿਵਾਰਕ ਮੈਂਬਰਾਂ ਨੇ ਨੀ ਇਹਨਾਂ ਨੂੰ ਕਿਹਾ ਕਿ ਨਹੀਂ, ਤੁਹਾਨੂੰ ਜੁੜਨਾ ਚਾਹੀਦਾ?
ਜਿੱਦਾਂ ਮੇਰੀ ਮੈਰਿਜ ਨੂੰ 3 ਸਾਲ ਹੋ ਗਏ ਮੈਮ। ਪਹਿਲਾਂ ਮੈਨੂੰ ਬਿਲਕੁਲ ਨਹੀਂ ਸੀ ਪਤਾ ਹੈ ਨਾ, ਇੱਕ ਸਾਲ ਤਾਂ ਮੈਨੂੰ ਪਤਾ ਹੀ ਨਹੀਂ ਸੀ ਵੀ ਪਾਪਾ ਪੇਂਟਿੰਗ ਕਰਦੇ ਨੇ।
ਅੱਛਾ, ਪਤਾ ਹੀ ਨਹੀਂ ਸੀਗਾ।
ਨਹੀਂ ਪਤਾ ਸੀਗਾ। ਉਸ ਤੋਂ ਬਾਅਦ ਇੱਕ ਦਿਨ ਮਤਲਬ ਅਚਾਨਕ ਹੀ ਪਾਪਾ ਜੀ ਨੇ ਨਾ ਮੰਮਾ ਦੀ ਜਿਹੜੀ ਪੇਂਟਿੰਗ ਆ, ਇਹ ਬਣਾ ਕੇ ਸਾਨੂੰ ਗਿਫਟ ਕੀਤੀ।
ਓਕੇ।
ਜਦੋਂ ਉਹ ਲੈ ਕੇ ਮੇਰੇ ਅੱਗੇ ਆਏ ਤਾਂ ਮੈਨੂੰ ਨਾ ਮਤਲਬ ਹੂਬਹੂ ਇੱਦਾਂ ਲੱਗਿਆ ਕਿ ਮੇਰੇ ਅੱਗੇ ਮੇਰੇ ਮਦਰ ਇਨ ਲੋਅ ਦੀ ਜਿਹੜੀ ਆ ਉਹ ਖੁਦ ਆ ਗਏ ਹੋਏ ਨੇ। ਬਸ ਇੱਕ ਬੋਲ ਨਹੀਂ ਸੀ ਸਕਦੇ, ਬਟ ਉਹ ਸਾਰਾ ਕੁਛ ਉਹਨਾਂ ਦੇ ਵਿੱਚ ਮਤਲਬ ਉਹਨਾਂ ਨੇ ਜਾਨ ਪਾਤੀ ਹੋਈ ਸੀ ਉਸ ਫੋਟੋ ਦੇ ਵਿੱਚ, ਹੈ ਨਾ। ਤਾਂ ਉਸ ਤੋਂ ਬਾਅਦ ਅਸੀਂ ਵੀ ਪਾਪਾ ਜੀ ਨੂੰ ਪੂਰਾ ਸਪੋਰਟ ਕੀਤਾ ਕਿ ਤੁਸੀਂ ਮਤਲਬ ਇਹ ਜਿਹੜੀਆਂ ਪੇਂਟਿੰਗਸ ਨੇ ਉਹ ਦੁਬਾਰਾ ਤੋਂ ਸ਼ੁਰੂ ਕਰੋ। ਔਰ ਫਿਰ ਉਸ ਤੋਂ ਬਾਅਦ ਪਾਪਾ ਜੀ ਨੇ ਆਪਣੀਆਂ ਜਿਹੜੀਆਂ ਪੇਂਟਿੰਗਸ ਦਿਨ ਰਾਤ ਇੱਕ ਕਰਕੇ ਮਤਲਬ ਦੁਬਾਰਾ ਤੋਂ ਸ਼ੁਰੂ ਕਰ ਦਿੱਤੀਆਂ ਹੋਈਆਂ ਨੇ।
ਓਕੇ।
ਹਾਂਜੀ।
ਤੇ ਹੁਣ ਉਹਨਾਂ ਨੇ ਲੇਟੈਸਟ ਕਿਹੜੀਆਂ ਕਿਹੜੀਆਂ ਤਸਵੀਰਾਂ ਬਣਾਈਆਂ?
ਹਾਂਜੀ ਮੈਮ, ਡੇਲੀ ਦੀ ਉਹਨਾਂ ਦੀ ਇਹ ਜਿਹੜੀ ਸਾਰੀ ਹੀ ਆ, ਇਹ ਇੱਕ ਨਿਊ ਹੀ ਆ। ਮਤਲਬ ਜਦੋਂ ਉਹਨਾਂ ਦਾ ਦਿਲ ਕਰਦਾ, ਜੋ ਉਹਨਾਂ ਦਾ ਇੱਕ ਦਿਲ ਦੀ ਇੱਛਾ ਹੁੰਦੀ ਹੈ, ਜੋ ਵੀ ਉਹਨਾਂ ਨੂੰ ਅੰਦਰੋਂ ਫੀਲ ਹੁੰਦਾ, ਫਿਰ ਉੱਦਾਂ ਹੀ ਉਹ ਨਵਾਂ ਨਵਾਂ ਕੁਛ ਕੁਛ ਨਾ ਕੁਛ ਡੇਲੀ ਮਤਲਬ ਰੈਡੀ ਕਰਦੇ ਹੀ ਰਹਿੰਦੇ ਨੇ। ਇਹ ਕੁਛ ਅਸੀਂ ਪਿਛਲਾ ਨਹੀਂ ਕਹਿ ਸਕਦੇ, ਡੇਲੀ ਦਾ ਹੀ ਤਿਆਰ ਕੀਤਾ ਹੋਇਆ ਉਹਨਾਂ ਦਾ। ਮਤਲਬ ਹਰ ਇੱਕ ਦਿਨ ਉਹਨਾਂ ਨੇ ਨਵੀਂ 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 ਇਹ ਇੱਦਾਂ ਕਰਕੇ ਸਾਰੇ ਬਣਾਏ ਹੋਏ ਆ।
ਤੇ ਤੁਸੀਂ ਹੈਰਾਨ ਨਹੀਂ ਹੁੰਦੇ ਕਿ ਇਹ ਚੀਜ਼ਾਂ ਕਿਵੇਂ ਬਣ ਜਾਂਦੀਆਂ? ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਤਾਂ ਫਟਾਫਟ ਜਾਂ ਤਾਂ ਇੰਟਰਨੈਟ 'ਤੇ ਦੇਖ ਲਓ ਜਾਂ ਕਲਿੱਕ ਕਰ ਲਓ ਚੀਜ਼ ਨੂੰ।
ਮੈਮ, ਇੱਦਾਂ ਸੀ, ਪਾਪਾ ਜੀ ਨੂੰ ਪਹਿਲਾਂ ਬਹੁਤ ਜ਼ਿਆਦਾ ਘੁੰਮਣ ਫਿਰਨ ਦਾ ਸ਼ੌਂਕ ਸੀਗਾ ਅਤੇ ਉਹ ਉਹਨਾਂ ਦਾ ਜਿਹੜਾ ਸ਼ੌਂਕ ਆ, ਉਹ ਅੱਜ ਇਸ ਪੇਂਟਿੰਗ ਦੇ ਨਾਲ ਹੀ ਮਤਲਬ ਬਾਹਰ ਨਿਕਲ ਕੇ ਆਇਆ ਏ। ਅਤੇ ਉਹ ਵੈਸੇ ਬਹੁਤ ਘੁੰਮੇ ਫਿਰੇ ਨੇ ਅਤੇ ਉਹਨਾਂ ਨੂੰ ਮਤਲਬ ਜਿਹੜਾ ਟਰੈਵਲਿੰਗ ਕਰਨਾ ਜਾਂ ਕਿਤੇ ਜਾ ਕੇ ਰਹਿਣਾ ਹੈ ਨਾ, ਬਹੁਤ ਪਸੰਦ ਸੀਗਾ। ਉਸੇ ਦੌਰਾਨ ਹੀ ਉਹਨਾਂ ਨੇ ਜਿਹੜੀਆਂ ਇਹ ਪੇਂਟਿੰਗਸ ਨੇ ਆਪਣੀਆਂ, ਇਹ ਜਿੱਦਾਂ ਹੁਣ ਇਹਦੇ ਵਿੱਚ ਆਪਾਂ ਦਿਖਾ ਦਈਏ ਹੈ ਨਾ, ਜਿੱਦਾਂ ਪਹਾੜਾਂ ਦਾ ਥੋੜ੍ਹਾ ਵਿਊ ਆਇਆ ਹੋਇਆ ਵੀ, ਮਤਲਬ ਇਹਨਾਂ ਨੂੰ ਬਹੁਤ ਜ਼ਿਆਦਾ ਇਹ ਚੀਜ਼ਾਂ ਜਿਹੜੀਆਂ ਪਸੰਦ ਸੀਗੀਆਂ ਅਤੇ ਉਹ ਇਹਨਾਂ ਨੇ ਆਪਣੀ ਪੇਂਟਿੰਗ ਦੇ ਨਾਲ ਮਤਲਬ ਦਿਖਾਈਆਂ, ਆਪਣਾ ਦਿਲ ਦੀ ਇੱਛਾ ਜਿਹੜੀ ਉਹ ਬਾਹਰ ਕੱਢੀ ਹੋਈ ਆ।
ਤੇ ਬਾਪੂ ਜੀ, ਇਹ ਸਾਰੀਆਂ ਤਸਵੀਰਾਂ ਦਿਮਾਗ 'ਚ ਆਉਂਦੀਆਂ ਜਾਂ ਦੇਖੀਆਂ ਹੁੰਦੀਆਂ ਹਕੀਕਤ ਦੇ ਵਿੱਚ?
ਵਿੱਚ ਆਪ ਘੱਟ ਬਣਾਈਆਂ, ਜ਼ਿਆਦਾ ਵੈਸੇ ਦੇਖ ਕੇ ਬਣਾਈ ਦੀਆਂ, ਇੰਨਾ ਟਾਈਮ ਨਹੀਂ ਹੁੰਦਾ। ਤੂੰ ਜਿੰਨੇ ਫਿਰ ਕੰਮ ਕਰਦੇ ਆਲੇ ਦੁਆਲੇ ਦੇਖ ਕੇ ਬਣਾਈ ਦੀਆਂ ਆ।
ਓਕੇ।
ਹਾਂਜੀ।
ਤੇ ਜ਼ਰੂਰ ਦੱਸੋ ਕਿ ਕਿਹੜੀਆਂ ਕਿਹੜੀਆਂ ਓਰੀਜਨਲ ਨੇ ਤੇ ਕਿਹੜੀਆਂ ਕਿਹੜੀਆਂ ਇਮੈਜੀਨੇਸ਼ਨ ਨੇ।
ਇਮੈਜੀਨੇਸ਼ਨ ਇਸ ਤਰ੍ਹਾਂ, ਇੱਥੇ ਇੱਕ ਮਾਤਾ ਦੀ ਫੋਟੋ ਨਹੀਂ ਮਿਲਦੀ ਕਿਤੇ ਵੀ, ਇਹ ਵੀ ਬਣਾਈ ਹੈ ਇੱਕ ਇੱਥੇ, ਉਹ ਦੂਜੀ ਹੋਣੀ ਆ, ਅਤੇ ਦੋ ਚਾਰ ਹੈਗੀਆਂ। ਉਹ ਵਧੀਆ ਅੰਦਰ ਆ, 1975 ਦੀ ਬਣੀ ਆ ਅੰਦਰ ਜਿਹੜੀਆਂ, ਇਹ ਉਦੋਂ ਬਣਾਈਆਂ ਸੀ।
ਜੀ।
ਹਾਂਜੀ।
ਤੇ ਜਦੋਂ ਲੋਕ ਤੁਹਾਨੂੰ ਮਿਲਦੇ ਨੇ, ਤੁਹਾਡੇ ਇਸ ਟੈਲੈਂਟ ਨੂੰ ਵੇਖਦੇ ਨੇ, ਤੇ ਉਹਨਾਂ ਦਾ ਕੀ ਕਹਿਣਾ ਹੁੰਦਾ ਕਿ ਇਸ ਉਮਰ ਦੇ ਵਿੱਚ ਵੀ ਲੱਗੇ?
ਉਹ ਕਹਿੰਦੇ ਆ ਠੀਕ ਆ, ਤੇਰਾ ਕੁਦਰਤੀ ਗੋਡ ਗਿਫਟ ਆ ਇਹ, ਸਿੱਖਣ ਨਾਲ ਨਹੀਂ ਆਉਂਦੀਆਂ। ਹਾਂ, ਮੇਰੇ ਕੋਲ ਨਾ ਨਾ, ਮੈਂ ਨਹੀਂ ਕਿਤੇ ਵੀ ਸਿੱਖਿਆ, ਹਾਲੇ ਤਾਈਂ ਨਹੀਂ।
ਸਿੱਖਿਆ ਨਹੀਂ ਤੁਸੀਂ? ਹੂੰ
ਬਾਬਾ ਉੱਦਾਂ ਦੱਸਿਆ, ਸਰਦਾਰ ਸੋਭਾ ਸਿੰਘ ਕੋਲ ਦੇਖਣ ਮਿਲਣ ਜਾਂਦਾ ਸੀ, ਉਹਨਾਂ ਉੱਦਾਂ ਸਿੱਖਿਆ ਕੋਈ ਮੇਰਾ ਕੋਈ ਉਸਤਾਦ ਨਹੀਂ ਆ, ਉਹਨਾਂ ਨੂੰ ਉਸਤਾਦ ਮੰਨਿਆ ਉਹ ਹੀ ਆ, ਹੋਰ ਕੋਈ ਨਹੀਂ ਹੈ ਕਿਸੇ ਤੋਂ ਨਹੀਂ।
ਹੂੰ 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 ਜੀ। ਹੂੰ
ਹਾਂ, ਜਾਂ ਫਿਰ ਕਿਤਾਬਾਂ ਦੇਖ ਕੇ ਪੜ੍ਹ ਪੁੜ੍ਹ ਕੇ ਉੱਥੋਂ ਲਿਖਿਆ ਕੀ ਨੌਲੇਜ, ਕਿੱਦਾਂ ਬਣਾਉਣੇ ਕਿੱਦਾਂ ਨਹੀਂ।
ਹੂੰ
ਹੁਣ ਕਈ ਫੋਟੋਆਂ ਗੁਰੂਆਂ ਨੂੰ 1975 ਦੀ ਬਣੀ ਹੋਈ ਆ, ਉਹ ਗੁਰੂ ਗੋਬਿੰਦ ਸਿੰਘ ਦੀ 1975 'ਚ ਬਣੀ ਹੋਈ ਆ।
ਕਿਹੜੀ ਵਾਲੀ? ਅੱਛਾ, ਗੁਰੂ ਗੋਬਿੰਦ। ਹੂੰ
ਆਹ ਜਿਹੜੀ ਫੋਟੋ ਹੈ, ਮੈਂ 1978 ਦੇ ਵਿੱਚ ਸਰਦਾਰ ਸ਼ੋਭਾ ਸਿੰਘ ਜੀ ਮੇਰੇ ਕੋਲ ਉੱਥੇ ਲੁਧਿਆਣੇ ਆਏ ਸੀ, ਉਹਨਾਂ ਦੇ ਨਾਲ ਮੇਰੀ ਫੋਟੋ ਖਿੱਚ ਹੋਈ ਆ।
ਹੂੰ ਜੀ।
ਹਾਂ।
ਤੇ ਪਰਿਵਾਰ ਦੇ ਵਿੱਚੋਂ ਵੀ ਕਈਆਂ ਦੀਆਂ ਤਸਵੀਰਾਂ ਬਣਾਈਆਂ?
ਹਾਂ, ਮੇਰੇ ਫਾਦਰ ਆ।
ਅੱਛਾ।
ਆਹ ਫਾਦਰ ਸਾਹਿਬ ਆ ਉੱਪਰ। ਇਹ ਮੇਰੀ ਵਾਈਫ ਐਕਸਪਾਇਰ ਹੋ ਗਈ 5 ਸਾਲ, ਉਹਨਾਂ ਦੀ ਬਣਾਈ ਪਈ। ਹਾਂ, ਉਹ ਫਾਦਰ ਸਾਹਿਬ ਆ। ਆਹ ਉੱਥੇ ਮੱਝਾਂ ਚਾਰਦਾ ਸੀ ਚਵੰਜਾ ਦੇਵੀ ਪਾਲਮਪੁਰ ਕੋ, ਉਹਦੀ ਬਣਾ।
ਇੱਕ ਸਮਾਂ ਸੀਗਾ ਜਦੋਂ ਮਨ ਦੇ ਵਿੱਚ ਇਹ ਸੋਚਿਆ ਸੀ ਕਿ ਇਹਦੇ ਨਾਲ ਘਰ ਨਹੀਂ ਚੱਲਣਾ, ਸ਼ੌਂਕ ਦੇ ਨਾਲ ਮੇਰਾ ਘਰ ਮਤਲਬ ਚੱਲੂਗਾ ਨਹੀਂ, ਸਾਡੇ ਖਰਚੇ ਨਹੀਂ ਪੂਰੇ ਹੋਗੇ ਨਾ। ਉਸ ਵੇਲੇ ਤੁਸੀਂ ਇਹਨਾਂ ਚੀਜ਼ਾਂ ਤੋਂ ਕਿਨਾਰਾ ਕਰ ਲਿਆ ਤੇ ਉਸ ਤੋਂ ਬਾਅਦ ਜਦੋਂ ਕੈਂਸਰ ਦੀ ਬਿਮਾਰੀ ਨਾਲ ਪੀੜਤ ਹੁੰਦੇ ਹੋ, ਉਸ ਤੋਂ ਬਾਅਦ ਫਿਰ ਤੋਂ ਇਹ ਚੀਜ਼ਾਂ ਸ਼ੁਰੂ ਕਰਦੇ ਹੋ, ਤੇ ਉਸ ਵੇਲੇ ਦਿੱਕਤ ਨਹੀਂ ਆਈ ਕਿ 20 ਸਾਲਾਂ ਦਾ ਫਰਕ ਪੈ ਚੁੱਕਿਆ ਹੈ?
ਇਹ ਕੁਦਰਤੀ ਗੌਰ ਪਹਿਲਾਂ ਆਹ ਬਣਾਈ ਸੀ, ਉਹ ਪਈ ਆ ਜਦੋਂ ਸ਼ੁਰੂ ਕੀਤੀਆਂ ਉਹ ਬਣਾਈ, ਫਿਰ ਇੱਕ ਆਹ ਬਣਾਈ, ਆਹ ਬਣਾਈ। ਇਹ ਹਲਕੀ ਹੋ ਸਕਦੀ ਇਹ ਸ਼ੁਰੂ ਤੇ ਬਣਾਈਆਂ ਦੋ ਤਿੰਨ, ਇੱਕ ਉਹ, ਇੱਕ ਆਹ, ਇੱਕ ਆਹ, ਆਹ ਤਿੰਨ ਚਾਰ। ਉਦੋਂ ਬਾਅਦ ਫਿਰ ਹੌਲੀ ਹੌਲੀ 2 ਸਾਲ, 1.5 ਸਾਲ ਆਪਣੇ ਆਪ ਕੁਦਰਤੀ ਹੱਥ ਅੱਗੇ ਤੋਂ ਅੱਗੇ ਮਿਹਨਤ ਕਰੀ, ਸਾਫ਼ ਹੋ ਜਾਂਦਾ।
ਅੱਛਾ, ਪਹਿਲਾਂ ਪ੍ਰੋਬਲਮ ਆਈ ਸੀਗੀ ਨਾ ਜਦੋਂ?
ਪਹਿਲਾਂ 23 ਸਾਲ ਬਾਅਦ ਕਰਕੇ ਤੇ ਦੱਸਿਆ।
23 ਸਾਲਾਂ ਬਾਅਦ।
ਹਲਕੀਆਂ ਆ, ਹਾਂਜੀ। ਉਹ ਜਗ੍ਹਾ ਇੰਨਾ ਮੈਨੂੰ ਆਪ ਆ ਵੀ ਨਹੀਂ ਸਹੀ, ਤੇ ਉਦੋਂ ਬਾਅਦ ਹੌਲੀ ਹੌਲੀ ਆਪਣੇ ਆਪ ਠੀਕ ਹੋ ਗਿਆ ਹੱਥ ਅੱਗੇ ਨਾਲੋਂ ਵੀ। ਇਹ 'ਚ ਕੋਈ ਹੁੰਦਾ ਇੰਜ ਨਹੀਂ ਹੁੰਦਾ, ਜਿੰਨਾ ਮਰਜ਼ੀ ਮਿਹਨਤ ਕਰੀ ਜਾਓ, ਉੱਥੇ ਚੰਗੀ ਚੱਲਦੀ ਆ।
ਜੀ। ਤੇ ਮੈਮ, ਜਦੋਂ ਤੁਹਾਨੂੰ ਪਤਾ ਲੱਗਾ ਸੀ ਕਿ ਬਾਪੂ ਜੀ ਕੈਂਸਰ ਦੀ ਬਿਮਾਰੀ ਨਾਲ ਪੀੜਤ ਹੋ ਚੁੱਕੇ ਨੇ, ਉਸ ਵੇਲੇ ਪਰਿਵਾਰ ਦੇ ਵਿੱਚ ਕੀ ਮਾਹੌਲ ਬਣਿਆ ਸੀਗਾ ਤੇ ਦੁਬਾਰਾ ਇਹਨਾਂ ਦੀ ਸਾਂਝ ਕਿਵੇਂ ਉਹਨਾਂ ਦੇ ਸ਼ੌਂਕ ਨਾਲ ਪਵਾਈ ਗਈ?
ਜਦੋਂ ਸਾਨੂੰ ਇਹ ਗੱਲ ਦਾ ਪਤਾ ਲੱਗਿਆ ਸੀ ਵੀ ਕਿ ਪਾਪਾ ਜੀ ਇੱਦਾਂ ਮਤਲਬ ਕੈਂਸਰ ਦੇ ਇੱਕ ਮਰੀਜ਼ ਹੋ ਚੁੱਕੇ ਨੇ, ਤਾਂ ਉਸ ਤੋਂ ਬਾਅਦ ਅਸੀਂ ਤਾਂ ਬਿਲਕੁਲ ਟੁੱਟ ਚੁੱਕੇ ਸੀਗੇ, ਕਿਉਂਕਿ ਜਿਹੜੇ ਸਾਡੇ ਪਾਪਾ ਜੀ ਨੇ, ਇਹ ਸਾਡੇ ਘਰ ਦਾ ਇੱਕ ਬੋਨ ਨੇ ਸਾਡੀ, ਹੈ ਨਾ। ਜਦੋਂ ਉਹ ਟੁੱਟ ਗਈ, ਫਿਰ ਅਸੀਂ ਵੀ ਬਿਲਕੁਲ ਟੁੱਟ ਚੁੱਕੇ ਸੀ। ਪਰ ਪਰਮਾਤਮਾ ਨੇ ਸਾਡੇ ਸਿਰ 'ਤੇ ਇੰਨਾ ਹੱਥ ਰੱਖਿਆ ਅਤੇ ਇਹਨਾਂ ਦੇ ਮਤਲਬ ਕਹਿ ਲਓ ਵੀ ਅੱਛੇ ਕਰਮ ਕੀਤੇ ਹੋਏ ਸੀ ਜੋ ਇਹ ਠੀਕ ਹੋ ਚੁੱਕੇ ਨੇ ਹੁਣ। ਅਤੇ ਹੌਲੀ ਹੌਲੀ ਫਿਰ ਇਹਨਾਂ ਨੇ ਜਦੋਂ ਆਪਰੇਸ਼ਨ ਹੋਇਆ ਸੀ, ਆਪਣੇ ਆਪ ਨੂੰ, ਆਪਣੇ ਮਾਇੰਡ ਨੂੰ, ਹੈ ਨਾ, ਮਤਲਬ ਜਿੱਦਾਂ ਕਹਿ ਲਓ ਕਿ ਵੀ ਸਹੀ ਕਰਨ ਲਈ ਕਿ ਮੈਂ ਡਿਪਰੈਸ਼ਨ 'ਚ ਨਾ ਜਾਵਾਂ ਜਾਂ ਕਿਸੇ ਟੈਨਸ਼ਨ 'ਚ ਨਾ ਜਾਵਾਂ, ਤਾਂ ਉਹਨੂੰ ਆਪਣੇ ਤਣਾਅ ਨੂੰ ਦੂਰ ਕਰਨ ਦੇ ਲਈ ਫਿਰ ਇਹਨਾਂ ਨੇ ਹੌਲੀ ਹੌਲੀ ਪੇਂਟਿੰਗਸ ਦਾ ਸਹਾਰਾ ਲਿਆ ਅਤੇ ਆਪਣਾ ਜੋ ਵੀ ਆ ਪੇਂਟਿੰਗ ਦੇ ਵਿੱਚ ਸਮਾਂ ਕੱਢ ਕੱਢ ਕੇ ਅਤੇ ਆਪਣੀ ਬਿਮਾਰੀ ਨੂੰ ਵੀ ਠੀਕ ਕੀਤਾ, ਨਾਲ ਦੀ ਨਾਲ ਆਪਣਾ ਜਿਹੜਾ ਪੇਂਟਿੰਗ ਦਾ ਉਹ ਨਾਲ ਸ਼ੁਰੂ ਕਰਤਾ।
ਡਾਇਵਰਟ ਕਰ। ਜੀ, ਸ਼ੁਰੂਆਤ ਦੇ ਵਿੱਚ ਉਹਨਾਂ ਨੂੰ ਪ੍ਰੋਬਲਮਸ ਆਈਆਂ ਸੀ ਕਿਉਂਕਿ ਬਹੁਤ ਸਾਲਾਂ ਬਾਅਦ ਦੁਬਾਰਾ ਤੋਂ ਚੀਜ਼ ਕਰਦੇ ਪਏ ਸੀ।
ਹਾਂਜੀ ਮੈਮ, ਸਟਾਰਟਿੰਗ ਥੋੜ੍ਹਾ ਜਿਹਾ ਉਹਨਾਂ ਨੂੰ ਡਰ ਸੀ, ਬਟ ਅਸੀਂ ਜੋ ਸਾਨੂੰ ਜ਼ੀਰੋ ਲੈਵਲ 'ਤੇ ਆ, ਬਟ ਜਦੋਂ ਅਸੀਂ ਉਹਨਾਂ ਨੂੰ ਦੇਖਦੇ ਹਾਂ ਤਾਂ ਬਹੁਤ ਜ਼ਿਆਦਾ ਵੱਡੇ ਇੱਕ ਹੈਗੇ ਆ, ਹੈ ਨਾ, ਟੈਲੈਂਟਡ ਹੈਗੇ ਨੇ, ਅਤੇ ਸਾਡੇ ਲਈ ਤਾਂ ਜ਼ੀਰੋ ਆ, ਬਟ ਉਹਨਾਂ ਨੂੰ ਫਿਰ ਵੀ ਇੱਦਾਂ ਫੀਲ ਹੁੰਦਾ ਸੀ ਸ਼ਾਇਦ ਮੈਂ ਕਮੀ ਆ, ਮੇਰੇ 'ਚ ਕਮੀ ਆ, ਮੈਂ ਉਹਨੂੰ ਮਤਲਬ ਕਰਾਂ, ਹੈ ਨਾ। ਅਤੇ ਬਟ ਫਿਰ ਵੀ ਉਹ ਹੌਲੀ ਹੌਲੀ ਉਹਨੂੰ ਆਪਣਾ ਡੇਲੀ ਪ੍ਰੈਕਟਿਸ ਕਰਦੇ ਗਏ, ਹੈ ਨਾ, ਔਰ ਬਣਾਉਂਦੇ ਗਏ, ਅਤੇ ਅੱਜ ਤੁਹਾਡੇ ਸਾਹਮਣੇ ਆ ਕਿ ਉਹਨਾਂ ਨੇ ਕਿੰਨੇ ਅੱਛੇ ਮਤਲਬ ਜਿਹੜੀ ਪੇਂਟਿੰਗ ਆ ਉਹ ਬਣਾ ਕੇ ਰੱਖੀ ਹੈ ਸਾਡੇ ਲਈ।
ਜੀ। ਬਾਪੂ ਜੀ ਨੇ ਇੱਕ ਵੇਲਾ ਸੀਗਾ ਜਦੋਂ ਛੱਡਿਆ ਸੀਗਾ ਹੁਨਰ ਕਿ ਨਹੀਂ, ਇਹਦੇ ਨਾਲ ਘਰ ਦਾ ਖਰਚਾ ਨਹੀਂ ਹੁੰਦਾ, ਹਨਾ। ਇਹਨਾਂ ਦੇ ਹੁਨਰ ਦੇ ਪਿੱਛੇ ਰਹਿਣ ਦਾ ਕਾਰਨ ਕੀ ਮੰਨਦੇ ਹੋ ਕਿ ਸਰਕਾਰਾਂ ਦੀ ਨਾਕਾਮਯਾਬੀ ਜਾਂ ਫਿਰ ਸਾਡੇ ਦੇਸ਼ ਦੇ ਵਿੱਚ ਹੁਨਰ ਦੀ ਪਛਾਣ ਨਹੀਂ ਕਰਦੇ ਸਹੀ ਤਰ੍ਹਾਂ ਲੋਕ?
ਬਿਲਕੁਲ, ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਵਾਕਈ ਇੱਕ ਹੁਨਰ ਨੂੰ ਪਹਿਚਾਣ ਨਹੀਂ ਕੋਈ ਮਤਲਬ ਦਿੰਦਾ ਹੈਗਾ। ਕਹਿਣ ਦਾ ਮਤਲਬ ਇਹ ਹੈ ਕਿ ਮੈਮ, ਜਿੱਦਾਂ ਹੁਣ ਇੱਕ ਪੇਂਟਿੰਗ ਆ, ਅਸੀਂ ਜਦੋਂ ਉਹਨੂੰ ਸੇਲ ਕਰਦੇ ਹਾਂ ਤਾਂ ਕਾਫੀ ਲੋਕ ਇਹ ਕਹਿੰਦੇ ਨੇ ਤੁਸੀਂ ਇਹਦੇ ਅੱਗੇ ਮਤਲਬ ਸ਼ੀਸ਼ਾ ਨਹੀਂ ਲਗਾਇਆ ਹੈਗਾ, ਇਹ ਮਤਲਬ ਉਸ ਲੈਵਲ 'ਤੇ ਨਹੀਂ ਹੈਗੀ, ਅਸੀਂ ਤਾਂ ਉਹ ਜਿਹੜੀ ਦੂਸਰੀ ਚੀਜ਼ ਦੇਖੀ ਸੀ, ਉਹ ਹੁੰਦੇ ਨੇ ਪੋਸਟਰ, ਉਹ ਪੋਸਟਰਸ ਦੇ ਅੱਗੇ ਉਹ ਸ਼ੀਸ਼ਾ ਲਗਾ ਕੇ ਦਿੰਦੇ ਨੇ, ਬਟ ਇਹ ਅਸੀਂ ਖੁਦ ਆਪਣੇ ਹੱਥ ਨਾਲ ਰੈਡੀ ਕੀਤੀ ਹੁੰਦੀ ਆ ਸਭ ਕੁਛ, ਇਹ ਖੁਦ ਇਹਨਾਂ ਨੇ ਮਤਲਬ ਪੇਂਟਿੰਗ ਬਣਾਈ ਹੋਈ ਹੁੰਦੀ ਆ, ਅਤੇ ਉਹ ਥੋੜ੍ਹਾ ਡਿਫਰੈਂਸ ਆ ਜਾਂਦਾ ਇਸ ਮਤਲਬ।
ਹੂੰ ਹੂੰ
ਔਰ ਬਾਕੀ ਰਹੀ ਗੱਲ ਸਰਕਾਰਾਂ ਦੀ, ਸਰਕਾਰ ਤਾਂ ਜੋਬਸ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਨਹੀਂ ਮਿਲਦੀ ਹੈਗੀ, ਹੈ ਨਾ, ਅਤੇ ਖੁਦ ਸਾਈਡ ਬਿਜ਼ਨਸ ਬੰਦਾ ਕੁਛ ਆਪਣਾ ਕਰੇ ਤਾਂ ਥੋੜ੍ਹਾ ਬਹੁਤ ਗੁਜ਼ਾਰਾ ਚੱਲਦਾ ਹੈ ਮੈਮ।
ਹੂੰ ਹੂੰ ਹੂੰ
ਇੱਕ ਹੋਰ ਮੈਂ ਮੈਨੂੰ ਚਾਹੀਦਾ ਪੰਜਾਬ ਸਰਕਾਰ ਨੂੰ ਆਪਣਾ ਕਿਤੇ ਨਾ ਕਿਤੇ ਮਹੀਨੇ, ਜਿੱਦਾਂ ਦੇਸ਼ ਭਗਤ ਯਾਦਗਾਰ ਹਾਲ, ਇੱਦਾਂ ਆਰਟਿਸਟਾਂ ਵਾਸਤੇ ਵੀ ਕੋਈ ਨਾ ਕੋਈ ਇੱਕ ਮਹੀਨੇ 'ਚ ਇੱਕ ਦਿਨ ਉੱਥੇ ਦੇਸ਼ ਭਗਤ ਯਾਦਗਾਰ ਹਾਲ 'ਚ ਉਹਨਾਂ ਨੂੰ ਆਪਣਾ ਉੱਥੇ ਮਤਲਬ ਵੀ ਮਾੜਾ ਮੋਟਾ ਡਿਸਪਲੇ ਕਰਨ ਦਾ।
ਹੂੰ
ਨੰਬਰ 2, ਜਿਹਨਾਂ ਨਾਲ ਬੱਚਿਆਂ ਦੇ ਵਿੱਚ ਉਹਦਾ ਨਾਲ ਸ਼ੌਂਕ ਪੈਦਾ ਹੋਊਗਾ, ਜਿਹੜੇ ਟੀਵੀ ਟੂਵੀ ਦੇਖਦੇ ਉਹ ਘੱਟ ਜਾਣਗੇ। ਇਸੇ ਕਰਕੇ ਸਸਤੀ ਵੇਚ ਵੀ ਜ਼ਿਆਦਾ ਲੋਕ ਹਰੇਕ ਘਰ ਦੇ ਵਿੱਚ ਪੇਂਟਿੰਗ ਸ਼ੌਂਕ ਵਧੇ ਉਹਨਾਂ ਦਾ, ਟੀਵੀ ਤੋਂ ਬਗੈਰ ਗੇਮਾਂ ਗੂਮਾਂ ਤੋਂ ਛੱਡ ਕੇ ਬੱਚਾ ਇੱਧਰ ਨੂੰ ਹੋਵੇ, ਸ਼ੌਂਕ ਵੱਲ ਹੋਵੇ।
ਹੂੰ ਬਿਲਕੁਲ। ਹੂੰ
ਇਸ ਕਰਕੇ ਪੰਜਾਬ ਗੌਰਮੈਂਟ ਨੂੰ ਕਹਿੰਦਾ ਉੱਥੇ ਇੱਕ ਮਹੀਨੇ ਬਾਅਦ ਦਾ ਇੱਕ ਦਿਨ ਦਾ ਉੱਥੇ ਕੋਈ ਜਗ੍ਹਾ ਲਾਉਣੀ ਚਾਹੀਦੀ ਇਹੋ ਜਿਹੀ ਜਿੱਥੇ ਬੰਦਾ ਆਪਣੇ ਡਿਸਪਲੇ ਕਰ ਸਕਦਾ ਵਾ। ਬਸ।
ਤੇ ਮੈਮ, ਬਾਪੂ ਜੀ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੁੰਦੀ ਘਰ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ, ਕਿਉਂਕਿ ਇਹ ਚੀਜ਼ਾਂ ਬਣਾਉਣ ਵਾਸਤੇ ਸ਼ਾਂਤੀ ਚਾਹੀਦੀ, ਸਕੂਨ ਚਾਹੀਦਾ।
ਉਹ ਬੱਚਾ ਦਾਦਾ ਜੀ ਦਾ ਪੂਰਾ ਕਹਿਣਾ ਮੰਨਦਾ ਆ, ਕਦੀ ਕਦੀ ਹੋ ਜਾਂਦਾ ਮਤਲਬ ਆਪਣੀ ਉਹਦੇ 'ਚ, ਅਤੇ ਪਾਪਾ ਜੀ ਜ਼ਿਆਦਾਤਰ ਆਪਣੀ ਜਿਹੜੀ ਪੇਂਟਿੰਗਸ ਨੇ ਉਹ ਰਾਤ ਨੂੰ ਬੈਠ ਕੇ ਜਾਂ ਅਰਲੀ ਮੋਰਨਿੰਗ ਦੇ ਵਿੱਚ ਬਣਾਉਂਦੇ ਨੇ।
ਉਹ ਇੱਥੇ ਹੀ ਉਹ ਥੱਲੇ ਹੁੰਦੇ ਆ।
ਹੂੰ ਅੱਛਾ।
ਹਾਂਜੀ, ਅਤੇ ਉਹ ਥੋੜ੍ਹਾ ਗੈਪ ਤਾਂ ਦੇਣਾ ਪੈਂਦਾ ਬੱਚੇ ਨੂੰ, ਹੈ ਨਾ, ਫਿਰ ਬੱਚੇ ਉਸ ਮਤਲਬ ਉਹਦੇ 'ਚ ਉਹ ਇੱਕ ਅੱਛੇ ਹੁਣ ਇੱਕ ਪੇਂਟਿੰਗ ਆ ਜਿਹੜੀ, ਉਹਨੂੰ ਬਣਾਉਣ ਲਈ ਬਹੁਤ ਟਾਈਮ ਲੱਗਦਾ ਆ, ਹੈ ਨਾ, ਅਤੇ ਬੱਚੇ ਨੂੰ ਵੀ ਥੋੜ੍ਹਾ ਅਸੀਂ ਫਿਰ ਉਸ ਟਾਈਮ ਸਾਈਡ 'ਤੇ ਕਰ ਦਿੰਦੇ ਹਾਂ ਅਤੇ ਪਾਪਾ ਜੀ ਨੂੰ ਪੂਰਾ ਟਾਈਮ ਦਈਦਾ ਆ।
ਜੀ, ਸੋ ਜਾਂਦੇ ਜਾਂਦੇ ਬਾਪੂ ਜੀ, ਸਾਡੀ ਆਡੀਅੰਸ ਦੇ ਲਈ ਕੀ ਸੁਨੇਹਾ ਦੇ ਕੇ ਜਾਓਗੇ?
ਹਾਂਜੀ।
ਸੁਨੇਹਾ ਕੀ ਦੇ ਕੇ ਜਾਓਗੇ?
ਮੈਂ ਤਾਂ ਇਹੀ ਕਹਿੰਦਾ, ਤੁਹਾਡਾ ਬਸ ਇੱਕ ਮੇਰੀ ਇੱਕੋ ਹੀ ਰਿਕੁਐਸਟ ਆ, ਤੁਸੀਂ ਕਿਸੇ ਤਰ੍ਹਾਂ ਗੌਰ ਪੰਜਾਬ ਸਰਕਾਰ ਨੂੰ, ਉਹ ਆਪ ਆਰਟਿਸਟ ਮਾਨ, ਉਹਨੂੰ ਕਹਿਣਾ ਕੋਈ ਨਾ ਕੋਈ ਇਹੋ ਜਿਹਾ ਹਿਸਾਬ ਕਿਤਾਬ ਕਰੇ ਜਿੱਥੇ ਹਰੇਕ ਮਹੀਨੇ ਬਾਅਦ ਸਾਰੇ ਆਰਟਿਸਟ ਆਪਣਾ ਕੰਮ ਡਿਸਪਲੇ ਕਰਨ ਅਤੇ ਲੋਕਾਂ ਦੇ ਵਿੱਚ ਇਹਦੇ ਵਾਸਤੇ ਇਹ ਵਧੇ ਕੰਮ, ਮਤਲਬ ਸ਼ੌਂਕ ਪੈਦਾ ਹੋਵੇ।
ਜੀ, ਬਹੁਤ ਬਹੁਤ ਸ਼ੁਕਰੀਆ।
Thanks.
ਬਹੁਤ ਬਹੁਤ ਸ਼ੁਕਰੀਆ।
Thank you ma'am.
ਜੀ। ਸੋ ਖਾਸ ਮੁਲਾਕਾਤ ਤੁਹਾਡੀ ਇਸ ਬਾਪੂ ਜੀ ਦੇ ਨਾਲ ਕਰਵਾਈ ਗਈ, ਜਿਨ੍ਹਾਂ ਨੇ ਇੱਕ ਲੰਬਾ ਅਰਸਾ ਆਪਣੇ ਸ਼ੌਂਕ ਦੇ ਨਾਲ ਕਿਨਾਰਾ ਕੀਤਾ, ਪਰ ਉਸ ਤੋਂ ਬਾਅਦ ਫਿਰ ਤੋਂ ਉਹਨਾਂ ਦੇ ਵੱਲੋਂ ਹੁਣ ਆਪਣੀ ਇਸ ਸ਼ੌਂਕ ਦੇ ਨਾਲ, ਆਪਣੀ ਇਸ ਕਲਾ ਦੇ ਨਾਲ ਮੁਹੱਬਤ ਦੀ ਸ਼ੁਰੂਆਤ ਕੀਤੀ ਗਈ ਹੈ। ਦੁਬਾਰਾ ਤੋਂ ਉਹਨਾਂ ਦੇ ਵੱਲੋਂ ਆਪਣੇ ਹੁਨਰ ਨੂੰ ਨਿਖਾਰਿਆ ਜਾ ਰਿਹਾ ਹੈ। ਸੋ ਇਸ ਬਾਪੂ ਵਾਸਤੇ ਤੁਸੀਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਹੈ ਤੇ ਆਪਣੀ ਪ੍ਰਤੀਕਿਰਿਆ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਣੀ ਹੈ। ਧੰਨਵਾਦ।